ਲੈਸ ਬਿਲਕੁਲ ਇਹ ਅਫਵਾਹ ਹੈ ਜੇ ਫਰਜ ਕਰੋ ਕਿਸੇ ਇਲਾਕੇ ਚ 140 ਏਕੜ ਦੇ ਵਿੱਚ ਕੋਈ ਛੋਟੀ ਅਰਬਨ ਸਿਟੀ ਬਣਾਉਣੀ ਹੈ ਤਾਂ ਉਹਦੇ ਚੋਂ 15 ਏਕੜ ਜ਼ਮੀਨ ਦੇ ਮਾਲਕ 5-5 ਏਕੜ ਦੇ ਤਿੰਨ ਵੀ ਹੋ ਸਕਦੇ ਨੇ 7.5-7 ਦੇ ਦੋ ਵੀ ਹੋ ਸਕਦੇ ਨੇ 15 ਦਾ ਇੱਕ ਵੀ ਹੋ ਸਕਦਾ ਉਹ ਕਹਿੰਦੇ ਨੇ ਕਿ ਅਸੀਜ਼ ਜ਼ਮੀਨ ਨਹੀਂ ਦੇਣੀ ਜੀ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਉਹ ਆਪਣੀ ਜ਼ਮੀਨ ਤੇ ਕੋਈ ਲੋਨ ਨਹੀਂ ਲੈ ਸਕਦੇ ਜਾਂ ਆਪਣੀ ਜ਼ਮੀਨ ਗਹਿਣੇ ਨਹੀਂ ਕਰ ਸਕਦੇ ਕਿਸੇ ਨੂੰ ਜਾਂ ਆਪਣੀ ਜ਼ਮੀਨ ਦੀ ਲਿਮਟ ਨਹੀਂ ਕਰਾ ਸਕਦੇ ਜਾਂ ਉਹਨਾਂ ਦੀ ਰਿਸਟਰੀ ਰੁਕ ਜਾਊਗੀ ਬਿਲਕੁਲ ਫਰੀ ਜ਼ਮੀਨਾ ਹੋ ਖੇਤੀ ਕਰ ਸਕਦੇ ਨੇ ਉਹ ਤਾਂ ਸਰਕਾਰ 125 ਇਕੜਤੇ ਬਣਾ ਦਊ 15 ਘਟਾ ਲਾਂਗੇ ਵਿੱਚੋਂ ਜਿਸ ਦਿਨ ਉਹਨਾਂ ਦਾ ਮਨ ਕਰੂਗਾ ਸਾਲ ਬਾ ਡੇਢ ਸਾਲ ਬਾ 2 ਸਾਲ ਬਾ ਕਿ ਹੁਣ ਸਾਨੂੰ ਰੇਟ ਅੱਛਾ ਲੱਗਦਾ ਚ ਵਧੀਆ ਹਾਈਟ ਹੈ ਹੁਣ ਰੇਟ ਦੀ ਉਸ ਦਿਨ ਦੇ ਸਕਦੇ ਨੇ ਇਹ ਚ ਕੋਈ ਨੋਟੀਫਿਕੇਸ਼ਨ ਦਾ ਮਤਲਬ ਰਜਿਸਟਰੀ ਤੇ ਰੋਕ ਨਹੀਂ ਹੈਗਾ ਇਹ ਐਕੁਇਜ਼ੀਸ਼ਨ ਚ ਹੁੰਦਾ ਜਦੋਂ ਜ਼ਮੀਨ ਐਕਵਾਇਰ ਕਰਨੀ ਹੁੰਦੀ ਹੈ ਉਦੋਂ ਰਜਿਸਟਰੀਆਂ ਤੇ ਰੋਕ ਲੱਗਦੀ ਹੈ ਇਹ ਲੈਂਡ ਪੂਲਿੰਗ ਦੇ ਵਿੱਚ ਐਕਵਾਇਰ ਨਹੀਂ ਕਰ ਰਹੇ ਜ਼ਮੀਨ ਕੋਈ ਵੀ ਇੱਕ ਵੀ ਖੜੀ ਕੋਈ ਕਨਾਲ ਦੂਸਰਾ ਜਿਹੜੀ ਜ਼ਮੀਨ ਨੂੰ ਨੋਟੀਫਿਕੇਸ਼ਨ ਜਾਰੀ ਹੋ ਗਿਆ ਫੱਜ ਕਰੋ ਜ਼ਮੀਨ ਕਿਸੇ ਨੇ ਦੇਤੀ ਨੋਟੀਫਿਕੇਸ਼ਨ ਜਾਰੀ ਹੋ ਗਿਆ ਸਾਨੂੰ ਜੋ ਸੁਜੈਸ਼ਨ ਮਿਲੀ ਮੰਤਰੀ ਸਾਹਿਬ ਨੇ ਮੀਡੀਆ ਕੀਤੀਆਂ ਪਰਸਨਲੀ ਵੀ ਸਾਨੂੰ ਜਿਹੜੀ ਸਵਾਲ ਆਏ ਉਹ ਇੱਕ ਸਵਾਲ ਸੀਗਾ ਕਿ ਜਿੰਨਾ ਚਿਰ ਸਰਕਾਰ ਡਵੈਲਪ ਨਹੀਂ ਕਰੂਗੀ ਉਹਨੇ ਚਿਰ ਫਿਰ ਅਸੀਂ ਉਹ ਜ਼ਮੀਨ ਜਿਹੜੀ ਆ ਉਹਦਾ ਕੀ ਕਰਾਂਗੇ ਉਹਨਾਂ ਚਿਰ ਉਹ ਆਪਣੀ ਜ਼ਮੀਨ ਤੇ ਖੇਤੀ ਕਰ ਸਕਦੇ ਨੇ ਤੇ 50000 ਰੁਪਏ ਪਰ ਏਕੜ ਸੀ ਉਹਨਾਂ ਨੂੰ ਜਿਹੜਾ ਕੰਪਨਸੇਸ਼ਨ ਦੇਵਾਂਗੇ ਨੋਟੀਫਿਕੇਸ਼ਨ ਦਾ ਠੇਕਾ ਲੈ ਲੋ ਖੇਤੀ ਪਲੱਸ 50000 ਰੁਪਏ ਆਪਣੀ ਖੇਤੀ ਜੋ ਵੀ ਕਮਾ ਸਕਦਾ ਹੋ ਨਾਲ ਨਾਲ 50000 ਰੁਪਏ ਪਰ ਏਕੜ ਉਹਨੂੰ ਠੇਕਾ ਵੀ ਮਿਲੂਗਾ ਫਰਜ਼ ਕਰ ਲੋ ਡਵੈਲਪਮੈਂਟ ਨੋਟੀਫਿਕੇਸ਼ਨ ਜਾਰੀ ਹੋਣ ਤੋਂ ਬਾਅਦ ਪੋਜੈਸ਼ਨ ਲੈਂਡ ਤੇ ਸਰਕਾਰ ਨੂੰ 1 ਸਾਲ ਲੱਗ ਗਿਆ ਸਾਲ ਬਾਅਦ ਜਦੋਂ ਨੋਟੀਫਿਕੇਸ਼ਨ ਜਾਰੀ ਹੋਇਆ ਹੋਇਆ ਤੇ ਪੋਜੈਸ਼ਨ ਲੈ ਲਿਆ ਤਾਨੂੰ 1 ਲੱਖ ਰੁਪਏ ਮਿਲਣ ਲੱਗ ਜੂਗਾ ਉਸ ਸ਼ੇਅਰ ਦਾ 1 ਲੱਖ ਰੁਪਏ ਉਹਨੂੰ ਉਹਦਾ ਮਿਲਣ ਲੱਗ ਜੂਗਾ ਤਾਂ ਫਿਰ ਡਿਵੈਲਪਮੈਂਟ ਤੇ ਟਾਈਮ ਲੱਗ ਰਿਹਾ ਫਰਜ ਕਰ ਲੋ ਡਿਵੈਲਪਮੈਂਟ ਤੇ ਸਾਲ ਤੋਂ ਵੱਧ ਟਾਈਮ ਲੱਗ ਗਿਆ ਤਾਨੂੰ ਹਰ ਸਾਲ 10% ਦਾ ਵਾਅਦਾ ਹੋਊਗਾ ਜੀ ਉਹ ਅਗਲੇ ਸਾਲ ਨੂੰ ਇੱਕ ਲੱਖ 10000 ਮਿਲੂਗਾ ਤੇ ਇਹ ਕਲੀਅਰ ਕੀਤਾ ਹੈ ਪਾਲਿਸੀ ਦੇ ਵਿੱਚ ਇਹ ਅੱਜ ਜਿਹੜਾ ਫੈਸਲਾ ਬੜਾ ਵੱਡਾ ਫੈਸਲਾ ਹੋਇਆ ਹੈ ਜੇ ਫਿਰ ਇੱਕ ਕਰ ਨਹੀਂ ਹੈਗਾ 800 ਕਿਸ ਕੋ 600 ਕਨਾਲ ਕਿਸ ਕੋਲੇ 200 ਕਨਾਲ ਫਿਰ ਉਹਨੂੰ ਕਮਰਸ਼ੀਅਲ ਜਿਵੇਂ ਇੱਕ ਕਨਾਲ ਦੇ ਪਿੱਛੇ ਹਜ਼ਾਰ ਗਾਜ ਕਮਰਸ਼ੀਅਲ ਹੈ 200 ਗਾਜ ਇੱਕ ਇੱਕੜ ਇੱਕ ਇੱਕੜ ਦੇ ਪਿੱਛੇ 1000 ਗਾਜ ਕਮਰਸ਼ ਰੈ residențial ਤੇ 200 ਗਾਜ ਕਈਆਂ ਕੋਲੇ 1 ਏਕੜ ਨਹੀਂ ਹੈਗਾ ਤਾਂ ਉਹਦੇ ਵਾਸਤੇ ਫਿਰ ਇਹ ਪੜ੍ਹ ਲਓ ਤੁਸੀਂ ਪੜ੍ਹੋ ਮਾਈਕ ਲੈ ਮਾਈਕ ਕੋਈ ਮਾਈਕ ਇਦਰਾ ਜੇ ਕੋਈ ਪੜ੍ਹ ਦੋ ਕਨਾਲ ਵਾਈਜ਼ ਪੜ੍ਹ ਦੋ 8 ਕਨਾਲ ਇਹ ਕਿਸੇ ਕੋਲ 1 ਏਕੜ ਆ ਜੀ ਉਹਦੇ ਕੋਲ 1000 ਗਜ 200 ਗਜ ਦਾ ਐਸ.ਈ.ਓ. ਜੇ ਲਾਸਟ ਇੱਕ ਕਨਾਲ ਆ ਜੀ ਕਿਸੇ ਕੋਲ ਉਹਦੇ ਕੋਲ 25 ਗਜ ਦਾ ਉਹਨੂੰ ਬੂਥ ਮਿਲੂਗਾ ਤੇ 125 ਗਜ ਦਾ ਪਲਾਟ ਇਹ ਕਰੋ ਪਲਾਟ ਬੂਥ ਨਹੀਂ ਨਾ ਪਲਾਟ ਨਹੀਂ ਨਾ ਪਲਾਟ ਉਹ 3 ਲੈਣਾ ਚਾਹੂਗਾ ਤੇ ਉਹਨੂੰ 3 ਗੁਣਾ ਜਿਹੜਾ ਉਹ ਪਲਾਟ ਚ ਵੱਡਾ ਹੋ ਜਾਏਗਾ ਜੀ ਕਿਸੇ ਹਿਸਾਬ ਨਾਲ ਜੀ 7 7 ਕਨਾਲ ਹੈ ਜੀ ਉਹਦੇ ਚ ਵੀ 500 ਗਜ ਦਾ ਪਲਾਟ ਤੇ ਨਾਲ ਉਹਦੇ ਇੱਕ 100 ਪ ਹੈ 50 ਗਜ ਦੀ 75 ਗਜ ਦੀ ਇਹ ਬੜਾ ਕਲੀਅਰ ਹੈ ਜੀ ਕਿ ਅਗਰ ਜੇਕਰ ਜੋ ਹੈ 8 ਕਨਾਲ ਹੈ ਤਾਂ 8 ਕਨਾਲ ਹੈ ਤਾਂ ਜੋ ਹੈ ਉਹਨੂੰ 200 ਗਜ ਦਾ ਇੱਕ ਐਸੀਓ ਮਿਲੇਗਾ ਜੇਕਰ 7 ਕਨਾਲ ਹੈ ਤਾਂ 100 ਗਜ ਦਾ ਇੱਕ ਐਸ.ਆਈ.ਓ. ਐਫ.ਏ.ਆਰ.ਓ ਦਾ 3 ਹੋਏਗਾ ਔਰ ਉਹਨੂੰ ਇੱਕ ਜੋ ਹੈ ਸੌਪ ਮਿਲੇਗਾ 75 ਗਜ ਦਾ ਔਰ ਉਹਦਾ ਐਫ.ਏ.ਆਰ ਹੋਏਗਾ 2 ਫਿਰ ਜੋ ਹੈ ਇਹ ਜੇਕਰ 6 ਕਨਾਲ ਹੈ ਤੋ ਉਹਨੂੰ ਮਿਲੇਗਾ 100 ਗਜ ਦਾ ਇੱਕ ਐਸ.ਆਈ.ਓ. ਔਰ ਜੋ ਹੈ ਬੂਥ ਮੇ ਇੱਕ ਸੌਪ ਮਿਲੇਗਾ ਜੋ ਹੈ ਉਹ 50 ਗਜ ਦਾ ਜੇਕਰ ਪੰਜ ਪੰਜ ਹੈ ਮਿਲੇਗਾ 100 ਗਜ ਦਾ ਐਸ.ਆਈ.ਓ. ਔਰ एक जो है मिलेगा बूथ 25 गजदा जेकर चार कनाल है तो उनु केवल जो है एक 100 एस गजदा एससीओ मिलेगा जेकर तीन कनाल है तो एक मिलेगा 75 गजदा सॉफ्ट और एक दो कनाल है दोनों मिलेगा जो है 50 गजदा सॉफ्ट और एक अगर एक को कनाल है तो एक मिलेगा ये एक 25 गजदा बूथ ए ए पार्ट फ्रॉम जो है रेसिडेंशियल एरिया ਉਹ ਮਿਲੇਗਾ ਹੀ ਮਿਲੇਗਾ ਰੈ residencial ਦੀ دیا ਦਾ ਫਾਰਮੂਲਾ ਵੀ ਉਸੇ ਤਰ੍ਹਾਂ ਪ੍ਰੋ ਰੇਟਾ ਹੋ ਜਾਏਗਾ ਕਿ ਜੋ ਹੈ 8 ਕਨਾਲ ਦਾ 1000 ਗਜ ਉਸੇ ਤਰ੍ਹਾਂ ਜੋ ਹੈ ਕੱਟਦਾ ਜਾਏਗਾ ਤੇ ਇੱਕ ਅਮੈਂਡਮੈਂਟ ਅਮੈਂਡਮੈਂਟ ਇੱਕ ਇਹਦੇ ਵਿੱਚ ਹੋਰ ਵਾਅਦਾ ਕੀਤਾ ਗਿਆ ਹੈ ਕਈ ਬੰਦੇ ਕਹਿੰਦੇ ਕਿ ਇਹ ਹੈਗੇ ਉਹਦੇ ਬਦਲੇ ਜਿਹੜਾ 1000 ਗਜ ਸਾਨੂੰ ਰੈ residencial ਮਿਲ ਰਿਹਾ ਹੈ ਉਹ ਤਾਂ ਲੈ ਲਾਂਗੇ ਪਰ 200 ਗਜ ਦਾ ਕਮਰਸ਼ੀਅਲ ਅਸੀਂ ਨਹੀਂ ਲੈਣਾ ਚਾਹੁੰਦੇ ਤਾਂ ਅਸੀਂ ਉਹਨੂੰ 3 ਗੁਣਾ ਰੈ residenial ਚ ਵਾਦਾ ਕਰ ਦਿੰਦੇ ਨਾ ਨਹੀਂ ਨਹੀਂ 1600 1600 ਹੋ ਗਿਆ 1000 ਗਜ ਰੈ residenial 1000 ਗਜ ਤਾਂ residenial ਮਿਲ ਨਹੀਂ ਮਿਲਣਾ 1600 200 ਗਜ ਜੋ ਨਹੀਂ ਲੈਂਦਾ ਕਮਰਸ਼ੀਅਲ ਤਾਂ ਉਹਨੂੰ 600 ਗਜ residenial ਚ ਕਨਵਰਟ ਕਰ ਦਿੱਤਾ ਜਾਊਗਾ ਉਹਨੂੰ 1600 ਗਜ ਹੋ ਜਾਊਗਾ ਇਸੇ ਰੇਸ਼ੋ ਨਾਲ ਜੋ ਜੋ ਥੱਲੇ ਆਈ ਜਾਊਗਾ ਉਹਦਾ ਜਿਹੜਾ residential ਚ ਵਾਧਾ ਹੋ ਜਾਊਗਾ ਉਹ ਬੰਦੇ ਜਿਹੜੇ ਨਹੀਂ ਲੈਣਾ ਚਾਹੁੰਦੇ ਕਮਰਸ਼ੀਅਲ ਜਿਹੜਾ ਸ਼ਾਪ ਜਾਂ ਐਸਸੀਓ ਜਿਹੜਾ ਨਹੀਂ ਲੈਣਾ ਚਾਹੁੰਦੇ ਸੋ ਇਹ ਤਿੰਨ ਚਾਰ ਜਿਹੜੀਆਂ ਐਲੋਆਈ ਗੈਂਸ ਲੋਨ ਸਰ ਹਾਂਜੀ ਐਲੋਆਈ ਤੇ ਲੋਨ ਵੀ ਲੈ ਸਕਦਾ ਹੈ ਹਾਂ ਐਲੋਆਈ ਜਦੋਂ ਹੋ ਗਈ ਤਾਂ ਉਹ ਇਹ ਨਹੀਂ ਹੈਗਾ ਕਿ ਉਹ ਲੋਨ ਨਹੀਂ ਲੈ ਸਕਦਾ ਲੋਨ ਲੈ ਸਕਦਾ ਜਿੰਨਾ ਵੀ ਉਹਨੂੰ ਅਲਾਟਡ ਹੈ ਉਹਦੇ ਲੋਨ ਵੀ ਐਲੋਆਈ ਤੇ ਵੀ ਲੋਨ ਮਿਲ ਜਾਏਗਾ ਐਲੋਆਈ ਤੇ ਵੀ ਲੋਨ ਮਿਲ ਸਕਦਾ ਹੈ ਸੋ ਅਸੀਂ ਕਿਸੇ ਗੱਲੋਂ ਵੀ ਕਿਸਾਨ ਨੂੰ ਘਾਟਾ ਨਹੀਂ ਪਾਸੇ ਪਾਉਂਦੇ ਜੀ ਔਰ ਕਿਸਾਨ ਵੀ ਉਹ ਜੀ ਦੀ ਹੱਕੀ ਜ਼ਮੀਨ ਹੈ ਜੱਦੀ ਜ਼ਮੀਨ ਆ ਹੋ ਤੇ ਇਸੇ ਕਰਕੇ ਥੋੜਾ ਬਹੁਤ ਜਿਹੜੇ ਤੜਫਦੇ ਨੇ ਉਹ ਉਹਨੇ ਜਿਹੜੇ ਪਹਿਲਾਂ ਇਹ ਚੀਜ਼ਾਂ ਖੁਦ ਇਸ ਗੱਲ ਦਾ ਫਾਇਦਾ ਲੈਂਦੇ ਰਹੇ ਨੇ ਜਿਹੜਾ ਅਸਲੀ ਕਿਸਾਨ ਸੀਗਾ ਉਹ ਝਾਕਦਾ ਰਹਿੰਦਾ ਸੀਗਾ ਯਾਰ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਕੀ ਕਰ ਗਏ ਸੋ ਇਸੇ ਕਰਕੇ ਸਿਰਫ ਉਹੀ ਕਿਸਾਨ ਜਿਨ੍ਹਾਂ ਕੋਲੇ ਵਿਲਿੰਗ ਨਹੀਂ ਪਹਿਲਾਂ ਤਾਂ ਇੱਛਾ ਹੈ ਉਹਨਾਂ ਦੀ ਅਸੀਂ ਇਹਦੇ ਵਿੱਚ ਹਿੱਸਾ ਲੈਣਾ ਹੈ ਦਿਨ ਦੋਤੇ ਜਿਹੜੇ ਚਾਹੁੰਦੇ ਨੇ ਕਿ ਅਸੀਂ ਸਾਰੀਆਂ ਸਕੀਮਾਂ ਦੇ ਵਿੱਚ ਹਿੱਸਾ ਲੈਣਾ ਹੈ ਸਾਰੀਆਂ ਸਕੀਮਾਂ ਵਿੱਚ ਹਿੱਸਾ ਲੈ ਸਕਦੇ ਨੇ ਜਿਹੜੇ ਚਾਹੁੰਦੇ ਨੇ ਅਸੀਂ ਆਹ ਸਕੀਮ ਛੱਡ ਕੇ ਇਹਦੀ ਬਜਾਏ ਸਾਨੂੰ ਇੱਧਰ ਵਧਾ ਦਿਓ ਉਹ ਵੀ ਵਧਾਇਆ ਜਾ ਸਕਦਾ ਜੀ ਸਾਬ ਗੱਲ ਰਾਜਾ ਬ੍ਰਿਜ ਤੇ ਪਹੁੰਚੇ ਫੋਟੋਫੋਟੋ ਜੀ ਸਿੰਘ ਸਾਹਿਬ ਜਿਹੜਾ ਕਿਹਾ ਕਿ ਕਿਸਾਨ ਕੋਈ ਆਉਦੀ ਜਮੀਨ ਨਹੀਂ ਦੇਣੀ ਚਾਹਦਾ ਉਹਨਾਂ ਲੋਕੀ ਜਮੀਨ ਵਿਚਾਲੇ ਆ ਗਈ ਉਹਦੀ 5 ਏਕੜ ਪਈ ਹੈ ਪਾਸੇ ਸਾਰਾ ਡਵਲਪ ਹੋ ਗਿਆ ਪਰ ਉਹ ਵਿਚਾਰ ਵਿਚਾਰਲਾ ਕੀ ਉਹਥੇ ਖੇਤੀ ਕਰਦਾ ਖੇਤੀ ਕਰਦਾ ਪਰ ਕੀ ਸੰਭਵ ਆਉਦਾ ਤੇ ਰੋਕਣਾ ਹੋਏ ਨਹੀਂ ਕਦੇ ਵਾਸਤੇ ਰੋਕੋਗੀ ਬਹੁਤ ਸਾਰੀਆਂ ਕਲੋਨੀਆਂ ਨੇ ਬਹੁਤ ਸਾਰੀਆਂ ਕਲੋਨੀਆਂ ਨੇ ਜਿੱਥੇ ਖੇਤੀ ਹੁੰਦੀ ਹੈ ਕਿਨੇ ਪਾਚੂ ਵਿੱਚ ਚੜੇ ਨਾ ਰਸਤਾ ਮਿਲੂਗਾ ਜੀ ਪੱਕਾ ਰਸਤਾ ਮਿਲੂਗਾ ਨਾ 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 ਅਸੀਂ ਇਹਨੂੰ ਰੋਕ ਕੇ ਉਹਨੂੰ ਉਹਨੂੰ ਨਹੀਂ ਨਹੀਂ ਸਰਕਾਰੀ ਰਸਤਾ ਤਾਂ ਉਹ ਹੋਊਗਾ ਨਾ ਅ ਮਤਲਬ ਅਸੀਂ ਉਹਨੂੰ ਮਜਬੂਰ ਨਹੀਂ ਕਰਨਾ ਕਿ ਤੂੰ ਵੇਚ ਇਹ ਵੀ ਗੱਲ ਕਲੀਅਰ ਕਰ ਦਿੰਦੇ ਹਾਂ ਬਹੁਤ ਸਾਰੀਆਂ ਕਲੋਨੀਆਂ ਅੱਜ ਪੰਜਾਬ ਦੇ ਵਿੱਚ ਹੈਗੀਆਂ ਨੇ ਜਿੱਥੇ ਲੋਕ ਰਹਿੰਦੇ ਵੀ ਨੇ ਨਾਲ ਦੇ ਨਾਲ ਦੇ ਘਰ ਚ ਖੇਤੀ ਹੁੰਦਾ ਨਾਲ ਦੇ ਪਲਾਟ ਚ ਖੇਤੀ ਹੁੰਦੀ ਹੈ ਹਾਂ ਜੀ ਰੇਟ ਤਾਂ ਤੁਸੀਂ ਕੈਪ ਕਰਦੇ ਹੋ ਨਾ ਤੁਸੀਂ ਮੋਡਰਨ ਰੇਟ ਤਾਂ ਤੁਸੀਂ ਕੈਪ ਕਰ ਦਿਓ ਮੰਨ ਲਓ 4 ਕਰੋੜ ਮਿਲਣਾ اگر 10 سال بعد بھی بیج دے ਤਾਂਾਨੂੰ چار پر وہی ملنا ہے کیسا ਤੁਹਾਡੀ پالیسی ਦੇ ਵਿੱਚ نہیں ਜਦੋਂ ਉਹਨੂੰ ਲੱਗਦਾ ਹੈ ਕਿ ਇਹ ریٹ ਵਧ ਗਿਆ ڈویلپ ਹੋ ਕੇ ਹੁਣ ڈویلپ ਹੋ ਕੇ ਤਾਂ ریٹ ਵਧੂਗਾ ਉਸ ਇਲਾਕੇ ਦਾ ਤਾਂ ਉਹ ਉਹਦਾ ریٹ ਵੀ ਵਧੂਗਾ ਉਹਦੀ ਜ਼ਮੀਨ ਦਾ ਤਾਂ ਉਹਦੇ ਵਿੱਚ پالیسی ਹੈ ਮਾਰਕੀਟ ਮਿਲੂਗਾ ਜਾਂ ਕੈਪਿੰਗ ریٹ ਮਿਲੂਗਾ ਜੀ ਨਹੀਂ ਨਹੀਂ ਇਹ پیسے ਦੇ ਦੇ ਨਹੀਂ پلانٹ دے ਰਹੇ ਉਹਨੂੰ ਅਸੀਂ ਇਹਦੇ ਵਿੱਚ ਇਹਦੇ ਵਿੱਚ ਪੈਸਾ ਤਾਂ ਹੈ ਹੀ ਨਹੀਂ ਜੀ ინਵਾਲਵ ਇਹ ਚ ਇਸ ਤਾਂ ਇਹ ਚ ਤਾਂ ਸਰਕਾਰ ਦਾ ਜ਼ਮੀਨ ਬਦਲੇ ਜ਼ਮੀਨ ਲੈ ਰਹੀ ਹੈ ਠੀਕ ਹੈ ਜੇ ਜਿਹੜਾ ਸਟੈਂਪ ਸਟੈਂਪ ਟੀਉਟੀ ਹੈ ਜਿੰਨੀ ਉਹ ਸਟੈਂਪ ਟੀਉਟੀ ਉਧਰੋਂ ਦੇਊਗਾ ਉਹਨੇ ਇਧਰੋਂ ਲੈ ਲੂਗਾ ਪਰ ਉਹਰਾ ਪ੍ਰਾਪਤ ਨਹੀਂ ਕਰ ਸਕੇਗਾ ਜੇ ਸਰਕਾਰ ਨੂੰ ਗਰੰਟ ਕਰੇਗਾ ਆਪਣੀ ਵੇਚ ਸਕੇਗਾ ਨਹੀਂ ਨਹੀਂ ਕਿਹਨੂੰ ਵੇਚਣੀ ਹੈ ਜੀ ਜਦੋਂ ਕੋਲੋਨੀਓ ਸਰਕਾਰ ਦੀ ਹੈ ਜੀ ਸਰ ਤੁਸੀਂ ਕਹਿ ਰਹੇ ਹੋ ਕਿ ਸਾਮੀ ਕਲੋਨੀ ਬਣਾ ਸਕਦਾ ਹੈ ਤਾਂ ਤੁਸੀਂ ਕਿ ਸਾਮੀ ਨੂੰ ਬਣਾ ਨਹੀਂ ਦੇ ਦੇਖੋ ਤੁਸੀਂ ਕਹਿ ਕਿ ਆਹ ਸਾਨ ਪੰਜਾ ਏਕੜ ਚੋ 30 ਏਕੜ ਤਾਂ ਅਸੀਂ ਉਸ ਹੁੰਦੇ ਹੈ ਨਾ ਜੇ ਕਿਸੇ ਨੂੰ 50 ਏਕੜ ਦੇਤੀ 30 ਏਕੜ ਦੇ ਵਿੱਚ ਵੀ ਅੱਜ ਇੱਕ ਫੈਸਲਾ ਕੀਤਾ ਹੈ ਜੇ 30 ਏਕੜ ਕੋਈ ਦਿੰਦਾ ਉਹਨੂੰ ਡਿਵੈਲਪ ਕਰਕੇ ਜਿਹੜੀ ਉਹਦੀ ਜ਼ੋਨਲ ਸੜਕਾਂ ਨੇ ਉਹ ਵੀ ਸਰਕਾਰ ਬਣਾ ਕੇ ਦੇਊਗੀ ਉਹਦਾ ਕੋਈ ਖਰਚਾ ਨਹੀਂ ਹੋਊਗਾ 30 30 30 30 30 ਦਿੰਨੀਆਂ ਜੀ ਉਹਨੂੰ ਵੀ ਸਰਕਾਰ ਦੀ ਡਿਵੈਲਪ ਕਰਕੇ ਉਦੇ ਬਾਰੇ ਉਦੇ ਬਾਰੇ ਸਾਰਾ ਕੁਝ ਡਿਟੇਲ ਚ ਹੋਰ ਕਿਉਂਕਿ ਹਜੇ ਤੱਕ ਅਮੈਂਡਮੈਂਟ ਆਈ ਹੈ ਲੋਕਾਂ ਦਾ ਫੇਰ ਗੱਲ ਕਰ ਰਹੇ ਆ ਨਹੀਂ ਕੋਈ ਡਰ ਨਹੀਂ ਕੋਈ ਡਰ ਨਹੀਂ ਤੁਹਾਡਾ ਡਰ ਹੈ ਜਾਂ ਤੁਹਾਡਾ ਸਵਾਲ ਹੈ ਇਹ ਠੀਕ ਹੈ ਨਾ ਹਰਿਆਣਾ ਦੇ ਵਿੱਚ 48000 ਏਕੜ ਜਿਹੜੀ ਹੈ ਉਹ ਕਲੋਨੀਆਂ ਦੇ ਵਿੱਚ ਹੈ ਜਦਕਿ ਪੰਜਾਬ ਚ 25000 ਏਕੜ ਹੀ ਹੈ ਜਦਕਿ ਪੰਜਾਬ ਦੀ ਜਿਹੜੀ ਪ੍ਰੋਡਕਸ਼ਨ ਹੈ ਉਹਦੀ ਫਸਲਾਂ ਦੀ ਉਹ ਹਰ ਸਾਲ ਵਧ ਰਹੀ ਹੈ ਅਸੀਂ ਨਹੀਂ ਚਾਹੁੰਦੇ ਕਿ ਮਤਲਬ ਅਸੀਂ ਜਿਹੜੀ ਖੇਤੀ ਵਾਲੀ ਜ਼ਮੀਨ ਨੂੰ ਕਟਾਈਏ ਪਰ ਖੇਤੀ ਕਰਦੇ ਕਾਦੇ ਵਾਸਤੇ ਆ ਕਿ ਤਾਂ ਕਿ ਜੀਵਨ ਪੱਧਰ ਤਾਂ ਉੱਚਾ ਹੋਵੇ ਨਾ ਸਾਡਾ ਸਾਰਿਆਂ ਦਾ ਸੋ ਜੀਵਨ ਪੱਧਰ ਉੱਚਾ ਹੋਵੇ ਹਰੇਕ ਦਾ ਮਨ ਕਰਦਾ ਮੈਂ ਵਧੀਆ ਪੱਧਰ ਦੇ ਮਕਾਨ ਚ ਰਹਾ ਮੈਂ ਵਧੀਆ ਮੇਰਾ ਘਰ ਹੋਵੇ ਵਧੀਆ ਹੋਵੇ ਸੋ ਅਸੀਂ ਉਹਦੇ ਚ ਕੋਈ ਕਮੀ ਨਹੀਂ ਹੋਣ ਦੇਵਾਂਗੇ ਤੇ ਹਰਿਆਣੇ ਦੇ ਵਿੱਚ ਇੱਕ ਵੀ ਜਿਹੜੀ ਹੈ ਅਨਥੋਰਾਈਜ਼ਡ ਕਲੋਨੀ ਨਹੀਂ ਤੇ ਪੰਜਾਬ ਚ ਇੱਕ ਵੀ ਅਥੋਰਾਈਜ਼ਡ ਕਲੋਨੀ ਨਹੀਂ ਉਲਟਾ ਕੰਮ ਹੈ ਸੋ ਉਹੀ ਉਹੀ ਦਾ ਫਰੇਂਚ ਨੇ ਜਿਨ੍ਹਾਂ ਦੀਆਂ ਕਲੋਨੀਆਂ ਜਿਹੜੀਆਂ ਨੇ ਉਹ ਉਹ ਇਲੀਗਲ ਨੇ ਜਾਂ ਉਹਨਾਂ ਉਹਨਾਂ ਕੋਲੇ ਪ੍ਰੋਪਰ ਪਰਮਿਸ਼ਨਸ ਨਹੀਂ ਹੈਗੀ। ਇਹ ਲੋਕਾਂ ਦਾ ਜਾਨਣਾ ਚਾਹੁੰਦਾ ਹਾਂ ਕਿ ਇਹ ਉਹ ਕਹਿ ਰਹੇ ਨੇ ਕਿ ਇਕੋ ਸਿਟੀ ਵਰਗੇ ਪਹਿਲਾਂ ਵੀ ਲੈਂਡ ਪੂਲਿੰਗ ਚ ਬਣਾਏ ਗਏ ਸੀਗੇ ਨਿਊ ਚੰਡੀਗੜ੍ਹ ਦੇ ਪਾਸੇ ਇਕੋ ਸਿਟੀ ਬਣਾਈ ਗਈ ਕਹਿੰਦੇ ਹੱਲ ਉੱਥੇ ਵੀ ਜਗ੍ਹਾ ਵੱਧੂ ਪਈ ਔਰ ਕਹਿੰਦੇ ਕਿਸ ਬਨਾਦ ਉੱਤੇ ਸਰਕਾਰ ਇਸ ਕੋਲ ਲੈ ਕੇ ਆ ਰਹੀ ਕਿਉਂਕਿ ਕਹਿੰਦੇ ਇਸ ਤੋਂ ਪਹਿਲਾਂ ਸੋਸ਼ਲ ਤੁਸੀਂ ਇੱਕੋ ਇਕੋ ਸਿਟੀ ਚ ਪਲਾਟ ਤੁਸੀਂ ਇਕੋ ਸਿਟੀ ਚ ਪਲਾਟ ਲੈ ਕੇ ਦੇ ਦਿਓ ਸਾਨੂੰ ਸਾਂ। ਸਾਰਾ ਵਖਿਆ ਜੀ ਸੋ ਮਤਲਬ ਇਹ ਤਾਂ ਇਹਨਾਂ ਨੇ ਕੁਝ ਨਾ ਕੁਝ ਬੋਲਣਾ ਹੀ ਹੁੰਦਾ ਇਹਨਾਂ ਨੇ ਯਕੀਨ ਨਾ ਕਰਿਆ ਕਰੋ ਹੈਨਾ ਇਹਨਾਂ ਦੀ ਪਤਾ ਕੀ ਹੈ ਇਹਨਾਂ ਦੀ ਆਪਣੀ ਜ਼ਮੀਰ ਵਿਕ ਚੁੱਕੀ ਹੈ ਜੀ ਬਾਕੀ ਸਾਰਾ ਕੁਝ ਕੋਈ ਕੋਈ ਪ੍ਰੋਬਲਮ ਨਹੀਂ ਆਪਣੀ ਜ਼ਮੀਰ ਵੀ ਵਿਕ ਚੁੱਕੀ ਹੈ ਇਹਨਾਂ ਦੀ ਕੁਝ ਵੀ ਬੋਲਣ ਨੂੰ ਤਿਆਰ ਹੋ ਜਾਂਦੇ ਨੇ ਕੁਝ ਵੀ ਕਹਿ ਦਿੰਦੇ ਨੇ ਕਿਸੇ ਚੀਜ਼ ਦਾ ਵੀ ਵਿਰੋਧ ਕਰ ਦਿੰਦੇ ਨੇ ਸੋ ਇਹ ਜਿਹੜਾ ਇਹਨਾਂ ਦਾ ਗਲਤਫਹਿਮੀ ਨਾਂ ਫਲਾਉਣ ਕਿਰਪਾ ਕਰਕੇ ਵਿਰੋਧੀ ਪਾਰਟੀਆਂ ਔਰ ਇਹਦੇ ਵਿੱਚ ਇਹਦੇ ਵਿੱਚ ਸਾਰੇ ਰਾਈਟਸ ਜਿਹੜੇ ਨੇ ਅਸੀਂ ਕਿਸਾਨਾਂ ਕੋਲ ਦਿੱਤੇ ਨੇ ਉਹ ਜ਼ਮੀਨ ਦੇਣਾ ਚਾਹੁੰਦੇ ਨੇ ਔਰ ਨਹੀਂ ਦੇਣਾ ਚਾਹੁੰਦੇ ਆਇਦਰ ਉਹ 1000 ਕਾ ਲੈਣਾ ਚਾਹੁੰਦੇ ਨੇ ਉਹ 200 ਕਾ ਜਿਹੜਾ ਕਮਰਸ਼ੀਅਲ ਨਹੀਂ ਲੈਣਾ ਚਾਹੁੰਦੇ ਉਹਦੀ ਥਾਂ ਤੇ 600 ਕਾ ਜਿਹੜਾ ਮਿਲ ਜੂਗਾ ਤੇ ਸਟੈਂਪ ਡਿਊਟੀ ਜਿਹੜੀ ਹੈ ਉਹ ਉਹ ਵੀ ਇਹਦੇ ਚਦਾ ਹੀ ਨਹੀਂ ਕਿਉਂਕਿ ਇਹ ਚ ਤਾਂ ਪੈਸਾ ਤਾਂ ਇਨਵੋਲ ਨਹੀਂ ਜ਼ਮੀਨ ਦੇ ਬਦਲੇ ਜ਼ਮੀਨ ਮਿਲ ਰਹੀ ਹੈ ਜਿੰਨੀ ਸਟੈਂਪ ਡਿਊਟੀ ਉਧਰ ਕਲੈਕਟਰ ਰੇਟ ਤੇ ਟ੍ਰਾਂਸਫਰ ਵੇਲੇ ਹੋਊਗੀ ਉਨੀ ਉਹ ਇੱਧਰ ਹੀ ਟ੍ਰਾਂਸਫਰ ਹੋਊਗਾ ਸਰ ਹੋ ਰਹੇ ਨੇ ਬਹੁਤ ਵੱਡੀ ਗਿਣਤੀ ਚ ਸਾਡੇ ਕੋਲੇ ਆ ਰਹੇ ਨੇ ਅਸੀਂ ਸਿਰਫ ਉਹ ਉਹ ਜਿਹੜੀਆਂ ਅਮੈਂਡਮੈਂਟਸ ਕਰ ਰਹੇ ਆ ਜਿਹੜੀਆਂ ਸਾਨੂੰ ਮਿਲੀਆਂ ਨੇ ਤੇ ਲੋਕਾਂ ਨੇ ਪ੍ਰਪੋਜ਼ ਕੀਤੀਆਂ ਨੇ ਕਿ ਆ ਇਹਦਾ ਫਿਰ ਕੀ ਕਰਾਂਗੇ ਇਹਦਾ ਕਿਵੇਂ ਕਰਾਂਗੇ ਉਹਦਾ ਅਸੀਂ ਜਵਾਬ ਦੇਣਾ ਆਇਆ ਜਿਹੜੀ ਨੇ ਇੰਡਸਟਰੀਅਲ 플ੋਟ ਨਹੀਂ ਚਾਹੁੰਦਾ ਉਸ ਨੂੰ ਫਿਰ ਉਹ 600 ਗਜ ਜੇ ਜੇ ਉਹ 200 ਗਜ ਦਾ ਨਹੀਂ ਚਾਹੁੰਦਾ ਤਾਂ ਉਹਨੂੰ ਉਹਨੂੰ 3 ਗੁਣਾ ਵੱਧ ਰੈਜ਼ੀਡੈਂਸ਼ੀਅਲ ਚ ਤਬਦੀਲ ਕਰ ਦਿੱਤਾ ਜਾਊਗਾ ਇਹ ਇਲੀਗਲ ਕਲੋਨੀ ਹੈ 30000 ਪਹਿਲਾਂ ਹੀ ਇਲੀਗਲ ਕਲੋਨੀयां ਨੇ ਜੀ ਉਹਦੇ ਨਾਲ ਪਿਆ ਜੀ ਖਾਰ ਕੋਈ ਕੁਝ ਨਹੀਂ ਕੁਝ ਨਹੀਂ ਹੁੰਦਾ ਜੀ ਇਲੀਗਲ ਕਲੋਨੀयां ਵਾਲੇ ਜਿਹੜੇ ਨੇ ਉਹ ਸਾਰਾ ਕੁਝ ਛੱਡ ਕੇ ਭੱਜ ਜਾਂਦੇ ਨੇ ਲੋਕਾਂ ਦਾ ਪੈਸਾ ਜਿਹੜਾ ਸਟਕ ਹੋ ਜਾਂਦਾ ਤੇ ਉਹ ਲੀਡਰ ਖਲ ਦੇ ਰਹੇ ਜੀ ਜਿਹੜੀ ਸਟਾਫ ਦੀ ਮਿਲਿਆ ਜਾ ਰਹੀ ਹੈ ਜੀ ਤੇ ਜਦੋਂ ਜਦੋਂ 31 ਜੋ 300 ਸਾਲ ਮਨਾਇਆ ਸੀਗਾ ਤਾਂ ਬਾਲ ਉਹ ਸਰਕਾਰ ਕੀ ਦੀ ਸੀ ਬਾਲ ਸਾਹਿਬ ਦੀ ਸੀ ਤੇ ਉਦੋਂ ਉਦੋਂ ਧਾਰਮਿਕ ਮਾਮਲੇ ਵਿੱਚ ਨਹੀਂ ਸੀ ਜਦੋਂ ਜਦੋਂ ਧਾਮੀ ਸਾਹਿਬ ਜਲੰਧਰ ਤੇ ਬਾਕੀ ਲੁਧਿਆਣਾ ਪੱਛਮੀ ਵਗੈਰਾ ਚ ਅਕਾਲੀ ਦਲ ਦਾ ਪ੍ਰਚਾਰ ਕਰ ਰਹੇ ਹੁੰਦੇ ਨੇ ਉਹ ਰਾਜਨੀਤਿਕ ਮਾਮਲੇ ਵਿੱਚ ਨਹੀਂ ਹੁੰਦਾ ਜੀ ਕੀ ਗੱਲ ਗੁਰੂ ਸਾਹਿਬ ਉਹਨਾਂ ਦੇ ਨੇ ਗੁਰੂ ਸਾਹਿਬ ਸਭ ਦੇ ਸਾਂਝੇ ਨੇ ਜੀ ਬਹੁਤ ਸਾਰੀਆਂ ਹੋਰ ਐਨਜੀਓਜ਼ ਬਹੁਤ ਸਾਰੀਆਂ ਹੋਰ ਧਾਰਮਿਕ ਸੰਸਥਾਵਾਂ ਵੀ ਬਣਾਉਣ ਗਿਆ ਸਭ ਨੂੰ ਹੱਕ ਹੈ ਆਪਣੇ ਆਪਣੇ ਹਿਸਾਬ ਨਾਲ ਗੁਰੂ ਸਾਹਿਬ ਦੇ 350 ਸਾਲ ਮਨਾਉਣ ਦਾ ਇਹਨਾਂ ਨੇ ਇਹਨਾਂ ਨੇ ਕਾਪੀਰਾਈਟ ਲੈ ਲੇ ਜੀ ਉਹ ਕਹਿੰਦੇ ਨੇ ਕਿ ਕੱਲੀ ਸਰਕਾਰ ਵੇਲੇ ਵਿਰਾਸਤੇ ਖਾਲਸਾ ਬਣਾਇਆ ਗਿਆ ਸਰਕਾਰ ਦਾ ਕੰਮ ਹੈ ਕੋਈ ਗੁਰੂ ਸਾਹਿਬ ਦੇ ਨਾਂ ਤੇ ਕੋਈ ਬਣਾਵਾਂਗੇ ਜੀ ਪੂਰਾ ਪੂਰਾ ਡਿਟੇਲ ਬਣਾਵਾਂਗੇ ਉਹਨੂੰ ਉਹਨੂੰ ਕਹੋ ਵੀ ਲਿਟਰਨ ਨੌਲੇਜ ਇਜ਼ ਟੂ ਡੇਂਜਰਸ ਘੱਟ ਜਾਣਕਾਰੀ ਬਹੁਤ ਖਤਰਨਾਕ ਹੋਦੀ ਹੈ ਸਰਕਾਰੀ ਕੰਮ ਨੇ ਇੱਕ ਮਿੰਟ ਕੀਤਾ ਸੀ ਉਹਨਾਂ ਨੇ ਕਿਹਾ ਉਹਨਾਂ ਨੇ ਸਿੱਧਾ ਇੱਕ ਮਿੰਟ ਯਾਰ ਤੁਹਾਨੂੰ ਆਉਣ ਦੋ ਸੀਐਮ ਸਾਹਿਬ ਜੀ ਇਹ ਪੁੱਛਣਾ ਹੈ ਲੋਕੋ ਮੇਂ ਬਹੁਤ ਇਸ ਬਾਤ ਨੂੰ ਲੈ ਕੇ ਪਰੇਸ਼ਾਨੀ ਹੈ ਕਿ ਜੋ ਡਿਸਪਲੇਸਮੈਂਟ ਹੋਏਗੀ ਜਦੋਂ ਅਸੀਂ 65000 ਇਕੜ ਰਿਕੁਆਇਰ ਕਰੇਗੇ ਜੋ ਡਿਸਪਲੇਸਮੈਂਟ ਹੋਏਗੀ ਉਹ ਐਸਰਟ ਕੀਤਾ ਜਾ ਰਹਾ ਹੈ 65000 ਇਕੜ ਕੱਪ ਕਰਨਗੇ ਜੀ ਟੋਟਲ ਕਭ ਤੱਕ ਕਿਸ ਦਾ ਹੋਆ ਹੈ ਪਤਾ ਕਿ ਇੱਕਦਮ ਥੋੜੀ ਕਰਨਾ ਕੁਝ ਕੋਈ ਕਿਸੇ ਸ਼ਹਿਰ ਚ ਕੁਝ ਜਿੱਤੇ ਕੋਈ ਥੋੜੀ ਜੀ ਕਿਸੇ ਸ਼ਹਿਰ ਚ ਪਟਿਆਲਾ ਸ਼ਹਿਰ ਦੇ 4 ਪਿੰਡੀ ਨੇ ਜੀ ਕਿਸੇ ਸੰਗਰੂਰ ਦੇ 2 ਪਿੰਡੀ ਨੇ ਜੀ ਹੈ ਜੀ ਅਪੀਂਡ ਥੋੜੀ ਜਿਆੜਾਂਗੇ ਜੀ ਮਤਲਬ ਸਾਰਿਆਂ ਦਾ ਇੱਕ ਪੈਚੇਸ ਦੇ ਵਿੱਚ ਹੋਊਗਾ ਇੱਕਦਮ ਥੋੜੀ ਕੋਈ ਅਸੀਂ ਕੋਈ ਤਾੜਵੀਂ ਬੰਗੂ ਹਮਲਾ ਕਰ ਦਾਂਗੇ ਪੰਜਾਬ ਦੇ ਹੀ ਅਸੀਂ ਵੀ ਪੰਜਾਬ ਪੰਜਾਬ ਨੂੰ ਅਸੀਂ ਦੇਖੋ ਆਬਾਦੀ ਵਧੀ ਹੈ ਤਾਂ ਆਬਾਦੀ ਦੇ ਨਾਲ ਨਾਲ ਜਿਹੜੀਆਂ ਕਲੋਨੀਆਂ ਨੇ ਉਹ ਘਟੂ ਘਟ ਇਲੀਗਲ ਨਾ ਹੋਣ ਉਹ ਇੱਕ ਨੰਬਰ ਦੀਆਂ ਕਲੋਨੀਆਂ ਹੋਣ ਤੇ ਲੋਕਾਂ ਨੂੰ ਸਕੂਨ ਹੋਵੇ ਜਿੱਥੇ ਸਾਡਾ ਪੈਸਾ ਲੱਗਿਆ ਉਹ ਸੇਫ ਹੈ